ਕੀ ਲੱਗਦਾ 24 ਦੇ ਵਿੱਚ ਕੌਣ ਪ੍ਰਧਾਨ?
24 ਦੇ ਵਿੱਚ ਨਰਿੰਦਰ ਮੋਦੀ ਜੀ ਆਉਣਗੇ, ਕਿਉਂਕਿ ਇਹ ਜਿਸ ਤਰ੍ਹਾਂ ਦੇ ਇਹਨਾਂ ਨੇ ਮਤਲਬ ਪੰਜਾਬ ਦਾ, ਦੇਸ਼ ਦਾ ਵਿਕਾਸ ਕੀਤਾ ਹੈਗਾ, ਉਹ ਅਜੇ ਤੱਕ ਮਤਲਬ 70 ਸਾਲ ਹੋ ਗਏ ਕਿਸੇ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ। ਔਰ ਇਹ ਜੋ ਨਿਸ਼ਕਾਮ ਸੇਵਾ ਕਰ ਰਹੇ ਨੇਗੇ, ਦਿਨ ਰਾਤ 24 ਘੰਟੇ ਪਾਰਟੀ ਵਾਸਤੇ ਤੇ ਸਰਕਾਰ ਵਾਸਤੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਨੇ, ਜਿਨ੍ਹਾਂ ਨੇ ਪਿਛਲੇ 10 ਸਾਲ ਦੌਰਾਨ ਥਾਂ ਥਾਂ ਤੇ, ਜਿਸ ਤਰ੍ਹਾਂ ਬਠਿੰਡੇ ਏਮਜ਼ ਹੈ ਜਾਂ ਘਾਬਦਾ ਹੈਗਾ, ਇਸ ਤਰ੍ਹਾਂ ਦੇ ਵੱਡੇ ਵੱਡੇ ਲੋਕਾਂ ਦੀ ਸਹੂਲਤ ਵਾਸਤੇ ਹਸਪੀਟਲ ਖੋਲ੍ਹੇ ਗਏ ਨੇ। ਬਹੁਤ ਵੱਡੇ ਪੱਧਰ 'ਤੇ ਵੱਡੀਆਂ ਵੱਡੀਆਂ ਸੜਕਾਂ, ਜਿਵੇਂ ਆਹ ਕਟੜਾ ਸੜਕ ਜਾ ਰਹੀ ਹੈਗੀ ਦਿੱਲੀ ਤੋਂ, ਇਹ ਬਹੁਤ ਵੱਡੀਆਂ ਸਹੂਲਤਾਂ ਨੇ ਜਿਹਦੇ ਨਾਲ ਲੋਕਾਂ ਦਾ ਵਪਾਰ ਬਹੁਤ ਵੱਡੇ ਪੱਧਰ 'ਤੇ ਕਾਮਯਾਬ ਹੋਊਗਾ ਔਰ ਲੋਕ ਆਉਣ ਵਾਲੇ ਸਮੇਂ ਵਿੱਚ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਇਹਨਾਂ ਕਰਕੇ ਰੁਜ਼ਗਾਰ ਮਿਲੂਗਾ। ਲੋਕਾਂ ਨੂੰ ਕੱਚੇ ਘਰ ਬਣਾ ਕੇ ਦਿੱਤੇ ਨੇ ਔਰ ਗੈਸ ਸਿਲੰਡਰ ਦਿੱਤੇ ਨੇ, ਸਹੂਲਤ ਦਿੱਤੀ ਹੈ, ਸਿਹਤ ਵਿਭਾਗ ਵੱਲੋਂ ਸਹੂਲਤ ਦਿੱਤੀ ਜਾ ਰਹੀ ਹੈ ਔਰ ਕਿਸਾਨਾਂ ਨੂੰ ਜੋ ਵਿਸ਼ੇਸ਼ ਤੌਰ 'ਤੇ ਆਪਣਾ ਕਿਸਾਨ ਨਿਧੀ ਯੋਜਨਾ ਦਿੱਤੀ ਜਾ ਰਹੀ ਹੈ। ਦੇ ਵਿੱਚ ਇਹਨਾਂ ਨੇ GST ਮਾਫ ਕੀਤੀ, ਮੋਦੀ ਜੀ ਨੇ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਔਰ ਵਿਸ਼ੇਸ਼ ਤੌਰ 'ਤੇ ਜੋ ਸ਼ਹੀਦੀ ਤੌਰ 'ਤੇ ਗੁਰੂ ਤੇਗ ਬਹਾਦਰ ਜੀ ਦਾ ਬਲੀਦਾਨ ਹੋਇਆ, ਉਹਨੂੰ ਮੁੱਖ ਰੱਖ ਕੇ ਔਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮੁੱਖ ਰੱਖ ਕੇ ਬਾਲ ਦਿਵਸ ਦੁਨੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਹਨਾਂ ਕਾਰਨਾਂ ਕਰਕੇ ਹੀ ਔਰ ਜੋ ਆਪਣਾ 2024 ਦੇ ਵਿੱਚ ਉਹ ਮੁੜ ਪ੍ਰਧਾਨ ਮੰਤਰੀ ਤੀਜੀ ਵਾਰ ਬਣਨ ਜਾ ਰਹੇ ਨੇ। ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਹੈ।